ਆ ਕੋਠੀ ਵਿੱਚ ਸਾਡਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ ਪਿਆਏ ਕਿਸਾਨ ਕਿਸਾਨਾਂ ਦੀਆਂ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਨੂੰ ਲੈ ਕੇ ਕਿਸਾਨਾਂ ਨੇ ਨਗਰ ਕੌਂਸਲ ਦੇ ਈਓ ਦੀ ਸਰਕਾਰੀ ਕੋਠੀ ਦੇ ਬਾਹਰ ਲਗਾਇਆ ਧਰਨਾ ਕਹਿੰਦੇ ਆ ਕੋਠੀ ਵਿੱਚ ਸਾਡਾ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਮੌਜੂਦ ਹੈ ਪੁਲਿਸ ਪ੍ਰਸ਼ਾਸਨ ਅਤੇ ਨਗਰ ਕੌਂਸਲ ਦੇ ਈਓ ਨੇ ਕੀ ਕਿਹਾ ਸੁਣੋ तुसी देख रही हो न्यूज रीडराम प्रशासन पादा रिपोर्ट। ਕਰਵਾ ਕੀਤਾ ਦੁਬਾਰਾ ਟਰਾਲੀ ਦਾ ਕੀ ਮਸਲਾ ਬਣ ਗਿਆ ਜਿਹੜਾ ਦੁਬਾਰਾ ਘਰੋ ਕਰਨਾ ਪਏਗਾ ਦੇਖੋ ਜੀ ਪਹਿਲੇ ਮਸਲੇ ਬਾਰੇ ਤੁਹਾਨੂੰ ਤਕਰੀਬਨ ਪੂਰੇ ਪੰਜਾਬ ਨੂੰ ਪੂਰੀ ਦੁਨੀਆ ਨੂੰ ਪਤਾ ਕਿ ਨਾਬੇ ਦੇ ਵਿੱਚੋਂ ਜਿਹੜੀਆਂ ਸੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ ਉਹਨਾਂ ਦਾ ਸਮਾਨ ਆਪਾਂ ਬਰੰਦ ਦੇ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰੰਦ ਕੀਤਾ ਸੀਗਾ ਇੱਧਰ ਦੇਖੋ ਸੋ ਉਸ ਜਿਹੜੀ ਕਾਰਵਾਈ ਆ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ ਉਹਦੀ ਗੱਲ ਲੱਗੇ ਹੋਈ ਸੀ ਸਾਨੂੰ ਜਾਨੀ ਸੂਤਰਾ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਹੈ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ। ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ ਉਹਨਾਂ ਕੋਲੇ ਅਪੀਲ ਕੀਤੀ ਆ ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ। ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਗਏ ਕਹਿੰਦੇ ਜੀ ਅਸੀਂ ਤਾਂ ਤਾਹਾਂ ਇਹ ਐਸਡੀਮ ਤੋਂ ਮਨਜ਼ੂਰੀ ਲੈ ਕੇ ਫੇਰ ਦੇ ਆ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ ਜਿਹੜੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘਾ ਉਹਦੀ ਕੋਠੀ ਦੇ ਸਾਗੇ ਸਾਗੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕੀ ਸਮਾਨ ਹੈ ਜੀ ਦੇਖੋ ਜੀ ਉਹ ਜਿਹੜਾ ਕੀ ਸਮਾਨ ਹੈ ਉਹ ਜਦੋਂ ਆਪਾਂ ਬਾਹਰ ਕਢਾਵਾਂਗੇ ਤਦ ਹੀ ਪਤਾ ਲੱਗ ਸਕਦਾ ਪਰ ਇੱਥੇ ਦੀ ਜਿਹੜੀ ਬੋਕਰ ਪਾਰਟੀ ਆ ਬਈ ਗੁਰਦੇਵ ਮਾਨ ਐਮ ਐਲ ਏ ਆ ਜਾਂ ਇੱਥੇ ਦਾ ਨਗਰ ਕੌਂਸਲ ਦਾ ਪ੍ਰਧਾਨ ਆ ਪਿਛਲਾ ਜ ਆ ਜਿਹੜੇ ਹੂਣ ਵਾਲੇ ਕਰਮਚਾਰੀ ਆ ਬਈ ਉਹਨਾਂ ਨੂੰ ਸਾਰੀ ਇਸ ਗੱਲ ਦੀ ਚਾਹ ਰਹੇਗਾ ਉਹਨਾਂ ਦੀ ਨਿਗਾਹ ਦੇ ਵਿੱਚ ਇੱਥੇ ਕਾਫੀ ਸਮਾਨ ਪਿਆ ਸਾਡੇ ਬਾਹਰ ਪਿਆ ਜੀ ਕਿ ਜ਼ਮੀਨ ਤੇ ਆ ਜੀ ਦੇਖੋ ਉਹ ਮੌਕਾ ਦੱਸੂਗਾ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਇੱਥੇ ਬਾਹਰ ਪਿਆ ਹੁਣ ਤੁਹਾਡੇ ਜਾਣ ਤੋਂ ਬਾਅਦ ਜਾਂ ਹੁਣ ਜਿਵੇਂ ਕੰਮ ਢਿੱਲਾ ਪੈ ਗਿਆ ਸਾਰਾ ਸਮਾਨ ਉਧਰ ਉਧਰ ਕਰਤਾ ਹਾਂ ਇਹ ਬਹੁਤ ਵੱਡਾ ਸਵਾਲ ਹੈ ਕਿਉਂਕਿ ਅਸੀਂ ਲਗਭਗ 2 ਮਹੀਨੇ ਤੋਂ ਜਿਹੜਾ ਸੀਆਈ ਸਟਾਫ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਸੀ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ ਪਰ ਉਹਨਾਂ ਨੇ ਅੱਜ ਬਈ ਟਾਈਮ ਦਿੱਤਾ ਜਦੋਂ ਮੌਕੇ ਤੇ ਆ ਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ ਵਿੱਚ ਸਾਡਾ ਸਮਾਨ ਪਿਆ ਉਹ ਭੱਜ ਗਏ ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ ਦਿਨ ਰਾਤ ਅਸੀਂ ਉਹਨੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾ ਉਨਾ ਚਿਰ ਬਾਈ ਅਸੀਂ ਉਹਨੇ ਹਾਜ਼ਰਾਂ ਸਮਾਨ ਕੀ ਆ ਸਮਾਨ ਤਾਂ ਦੱਸੋ ਸਮਾਨ ਸਾਡੀਆਂ ਟਰਾਲੀਆਂ ਦਾ ਬਾਈ ਬਿਡ ਨੇ ਡਾਲੇ ਨੇ ਗਾਰਡਨ ਨੇ ਹੋਰ ਵੀ ਬਹੁਤ ਸਾਰਾ ਜਾਨੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ ਉਹ ਖਾਲੀ ਨਹੀਂ ਆਈਆਂ ਉਥੋਂ ਭੜ ਕੇ ਆਈਆਂ ਸਾਨੂੰ ਤੇ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ 쿨ਰ ਵੀ ਉਹਦੇ ਵਿੱਚ ਨੇ ਹੋਰ ਤਾਂ ਹੋਲ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ ਜਾਨੀ ਜਿਹੜਾ ਤਾਂ ਇਹਨਾਂ ਦੇ ਬਰਤੂਨ ਚ ਆ ਗਿਆ ਬਾਈ ਉਹ ਤਾਂ ਇਹਨਾਂ ਨੇ ਬਸਤ ਲਿਆ ਬਾਕੀ ਬਚਦਾ ਸਮਾਨ ਜਿਹੜਾ ਮਲਬਾ ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ ਸੋ ਉਹ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ ਉਹਨਾਂ ਚਿਰ ਸਾਡਾ ਜਿਹੜਾ ਹਿੱਸਾ ਦਾ ਚਾਰੀ ਰਹੂਗਾ ਸੋ ਇਹੇ ਬੇਨਤੀ ਆ ਦੇ ਬਾਈ ਇਹ ਰਸਤਾ ਹੋਰ ਵੀ ਐ ਦੂਜੀ ਸਾਈਡ ਵੀ ਟੋਪੇਗੀ ਬਿਲਕੁਲ ਜੀ ਅਸੀਂ ਸਮਾਨ ਦੇ ਬਿਲਕੁਲ ਉੱਪਰ ਬੈਠਾ ਨੇ ਹਾਜ਼ਰੀ ਲਾ ਕੇ ਹੁਣ ਤੱਕ ਦੰਗਰਾਨੀ ਦੇ ਵਿੱਚ ਆ ਦੇਣਾ ਇਸ ਕਰਕੇ ਅਸੀਂ ਉਰੇ ਹਾਜ਼ਰੀ ਦਿੱਤੀ ਹੋਈ ਆ ਜਿੰਨਾ ਚਿਰ ਸਾਡਾ ਸਮਾਨ ਜਾਨੀ ਸਾਨੂੰ ਬਰਾਮਦ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪ ਜਿਹੜੀ ਪਹਿਰੇਦਾਰੀ ਕਰਕੇ ਬਾਈ ਸਮਾਨ ਕਢਵਾਵਾਂਗੇ ਜੀ ਜਿਹੜਾ ਕਿਉਂ ਥੋੜੀ ਘੇਰੇ ਚਾਹੀਏ ਕਿ ਘਾਸ ਵਜਾਂ ਵਜਾ ਜੀ ਦੇਖੋ ਜਦੋਂ ਇਹ ਟਰਾਲੀ ਦਾ ਚੋਰੀ ਦਾ ਸਮਾਨ ਆ ਇਹ ਨਗਰ ਕੌਂਸਲ ਦਫ਼ਤਰ ਦੇ ਦੋ ਟਰੈਕਟਰ ਪ੍ਰੀਤ ਟਰੈਕਟਰ ਸ਼ੰਭੂ ਬਾਊਂਡਰ ਤੇ ਜਾਂਦੇ ਆ ਯਾਨੀ ਨਗਰ ਕੌਂਸਲ ਦੇ ਟਰੈਕਟਰਾਂ ਦੀ ਗੈਰ ਸਮਾਨ ਪਾ ਕੇ ਉਹ ਟਰਾਲੀਆਂ ਇੱਥੇ ਆਉਂਦੀਆਂ ਉਹ ਸਮਾਨ ਯਾਨੀ ਨਗਰ ਕੌਂਸਲ ਦੀ ਪੂਰੀ ਕਾਰਜਗਾਰੀ ਨੇ ਥਰੂ ਹੀ ਸਮਾਨ ਜਿਹੜਾ ਚੋਰੀ ਹੋਇਆ ਕਿਉਂਕਿ ਪੰਕਜ ਪੱਪੂ ਤਾਂ ਇੱਕ ਮੋਹਰਾ ਬਣਾਇਆ ਬਈ ਉਹਦੇ ਸਮਾਨ ਬਰਕਸ਼ਾਪ ਚੋਂ ਮਿਲ ਗਿਆ ਉਹਦਾ ਨਾਮ ਪਾ ਕੇ ਯਾਨੀ ਜਿਵੇਂ ਅਸੀਂ ਚਾਹੁੰਦੇ ਸੀ ਐਫ ਆਈ ਆਰ ਦਾਜ ਕਰਾਉਣੀ ਅਸੀਂ ਨਗਰ ਕੌਂਸਲ ਦੀ ਇੱਥੇ ਪ੍ਰਧਾਨ ਜਿਹੜੀ ਮੈਡਮ ਸੁਜਾਤਾ ਉਹਦਾ ਨਾਮ ਦਰਜ ਕਰਵਾਉਣਾ ਚਾਹੁੰਦੇ ਸੀ ਪਰ ਦੇਮਾਨ ਦੀ ਪਾਵਰ ਨਹੀਂ ਬਈ ਉਹ ਨਾਮ ਜਦ ਨਹੀਂ ਕਰਨ ਦਿੱਤਾ ਸਾਨੂੰ ਸੋ ਉਹੀ ਕਾਰਵਾਈ ਸਹੀ ਕਰਦੀ ਹੈ ਜਿਹੜੀ ਸੀਆਈ ਸਟਾਪ ਦੇਖੋ ਸੀਆਈ ਸਟਾਪ ਦੀ ਢਿੱਲੀ ਆ ਕਾਰਜਗਾਰੀ ਇਸੇ ਕਰਕੇ ਸਾਨੂੰ ਆਪਦੇ ਸੂਤਰਾਂ ਦੇ ਮੁਤਾਬਕੀ ਯਾਨੀ ਉਹਦੀ ਤਕੀਕਾਤ ਜਾਂ ਉਸ ਕਿਸ ਜਿਹੜੀ ਪੜਤਾਲ ਕਰਨੀ ਪੈ ਰਹੀ ਆ ਸੋ ਅਸੀਂ ਦੇਖੋ ਅਸੀਂ ਲੱਗੇ ਹੋਇਆ ਬਈ ਕਿਸਾਨ ਚਾਹੀਦੇ ਅਜ ਖੇਤਾਂ ਦੇ ਵਿੱਚ ਆ ਪਰ ਸੰਘਰਸ਼ਾਂ ਦੇ ਰਾਹ ਨੇ ਉਹਦਾ ਕਾਰਨ ਆ ਜਿਹੜੀ ਬੋਕਰ ਪਾਰਟੀ ਆ ਉਹਦੀ ਚੋਰਾਂ ਦੇ ਨਾਲ ਸਰੀਆ ਮੇੜੀ ਮਿਲੀ ਪੋਤਾ ਉਹਦੇ ਕਾਰਨ ਅਜਿਹੜੇ ਕਿਸਾਨ ਖੇਤਾਂ ਚੋਂ ਨੇ ਚਾਹੀਦਿਆ ਆ ਬਈ ਧਰਨਿਆਂ ਚ ਬੈਠੇ ਆ ਸੋ ਜਿੰਨਾ ਚਿਰ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ ਬਈ ਅਸੀਂ ਪਹਿਲੇ ਦਿਨ ਵੀ ਆਖਿਆ ਸੀ ਵੀ ਇੱਥੇ ਦੇ ਜਿਹੜੇ ਚੋਰ ਨੇ ਉਹਨਾਂ ਨੂੰ ਸਜ਼ਾਵਾ ਦਵਾ ਕੇ ਹੀ ਇਹ ਸੰਘਰਸ਼ ਨੂੰ ਬੰਦ ਕਰਾਂਗੇ ਚਾਹੇ 2027 ਤੱਕ ਸਾਨੂੰ ਸੰਘਰਸ਼ ਲੜਨਾ ਪਵੇ ਅਸੀਂ ਉਹਨਾਂ ਚਿਰ ਬਈ ਸੰਘਰਸ਼ ਲੜਾਂਗੇ ਕਦੇ ਇੱਕ ਨਾ ਗੱਲ ਹੋਈ ਵੀ ਇੱਥੇ ਸੰਘਰਸ਼ ਬਿਲਕੁਲ ਜੀ ਜਿਹੜਾ ਇੱਥੇ ਦਾ ਦੇ ਮੰਨਦਾ ਉਹਨੂੰ ਅਸੀਂ ਸਵਾਲ ਕੀਤਾ ਸੀ ਵੀ ਸਾਡੀਆਂ ਟਰਾਲੀ ਚੋਰੀ ਹੋਈਆਂ ਨੇ ਤਾਂ ਓ ਬਾਈ ਇਹ ਗੱਲ ਕਹਿੰਦਾ ਕਹਿੰਦਾ ਠੀਕ ਆ ਤੁਸੀਂ ਸਮਾਨ ਬਰਾਮਦ ਕਰਤਾ ਇੱਥੇ ਪਰਚਾ ਹੋ ਗਿਆ ਇਹ ਫਿਰ ਕੋਰਟ ਦੇਖੂਗੀ ਬਈ ਕੋਰਟ ਨਹੀਂ ਦੇਖਦੇ ਇਹ ਲੋਕ ਦੇਖਣਗੇ ਜਦੋਂ ਤੁਸੀਂ ਪਿੰਡਾਂ 'ਚ ਬੜੋਂਗੇ ਵੀ ਕਿਹੜੇ ਹਿਸਾਬ ਨਾਲ ਤੁਸੀਂ ਵੋਟਾਂ ਮੰਗੜਾਉਂਗੇ ਕਿਉਂਕਿ ਜਵਾਬ ਸਵਾਲ ਸਵਾਲ ਜਵਾਬ ਤਾਂ ਲੋਕਾਂ ਨੇ ਕਰਨੇ ਆ ਤੁਹਾਨੂੰ ਇਹ ਚੋਰਾਂ ਦੇ ਜਿਹੜੇ ਨਾਲ ਲੜਕੇ ਤੁਸੀਂ ਚੱਲਦੇ ਹੋ ਇਹ ਤਾਂ ਲੋਕਾਂ ਨੇ ਜਾਨੀ ਸਵਾਲ ਕਰਨੇ ਆ ਸੋ ਵਿਧਾਇਕ ਮਾਨਤਾ ਸਰਿਆਂ ਵੀ ਦੇਖੋ ਅੱਜ ਤੱਕ ਇਸ ਸੁਜਾਤਾ ਚਾਵਲਾ ਦਾ ਜਿਹੜਾ ਅਸਤੀਫਾ ਜਨ ਤੱਕ ਨਹੀਂ ਕੀਤਾ ਇੱਥੋਂ ਜਾਨੀ ਸਰਿਆਂ ਵੀ ਇਹ ਆ ਵੀ ਇਹ ਤਾਂ ਚੋਰਾ ਨਾਲ ਮਿਲੀ ਭੁਗਤਣ ਵਾਲੀ ਚੱਲ ਰਹੀ ਆ ਸੋ ਉਹਦਾ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਲੋਕਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ ਲੋਕ ਸੰਘਰਸ਼ਾਂ ਦੇ ਰਾਹ ਨੇ ਇਹਨਾਂ ਦੋਸ਼ੀਆਂ ਨੂੰ ਸਜਾ ਦਵਾ ਕੇ ਵੀ ਧੰਮ ਲਵਾ ਗਿਆ ਅੱਲੇ ਵੀ ਬੱਤਾ ਜਾ ਰਹੀਆਂ ਹਨਾ ਹਾਜੀ ਬਾਈ ਜੀ ਇਹ ਕਿਉਂਕਿ ਕੱਲੀਆਂ ਟਰਾਲੀਆਂ ਨਹੀਂ ਜਿਵੇਂ ਬਾਈ ਨੇ ਦੱਸਿਆ ਬਾਈ ਸਾਡੀ ਚੀਨੀ ਚਾਹ ਪੱਤੀ ਕਸਹਰੇ ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ ਉਹ ਸਾਡੀਆਂ ਟਰਾਲੀਆਂ ਵਿੱਚ ਸੀ ਉਹ ਨਾਬੇ ਦੇ ਵਿੱਚ ਆਈ ਆ ਸੋ ਜਿਹੜੇ ਉਹਨੇ ਦੋ ਟਰੈਕਟਰ ਗਏ ਸੀ ਜਿਵੇਂ ਬਾਈ ਨੇ ਦੱਸਿਆ ਨਗਰ ਕਾਉਂਸਲ ਦੇ ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ ਉਹ ਜਾਂਚ ਦਾ ਵਿਸਾਇਕ ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੀ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ ਹੋਰ ਵੀ ਬਹੁਤ ਸਮਾਨ ਨਾਬੇ ਦੇ ਵਿੱਚ ਜਿਹੜਾ ਪਰਾਂਹਰਾ ਖੜਾ ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਇੱਥੇ ਕੀ ਸਮਾਨ ਆ ਇੱਥੇ ਕੀ ਚੀਜ਼ਾਂ ਨੇ ਜੀ ਸ਼ੱਕ ਲੱਗਦਾ ਕਿ ਇਹ ਕੇਸ ਅਕਦੇ ਆਧਾਰ ਤੇ ਵੀਰੇ ਜਿਵੇਂ ਸਾਡੇ ਏਸੀ ਕੂਲਰ ਫ੍ਰਿਜ ਭੱਠੀਆਂ ਸਿਲੰਡਰ ਉਹ ਵੀ ਹੋ ਸਕਦੇ ਨੇ ਉਹਦੇ ਤੁਸੀਂ ਤਾਂ ਤੁਸੀਂ ਕਹਿੰਦੇ ਪਿੰਡਾਂ ਦੇ ਮੈਸਾਂ ਵਾਲੇ ਕਮਰਿਆਂ 'ਚ ਲੱਗੇ ਹੋਏ ਨੇ ਉਹ ਵੀ ਲੱਗੇ ਹੋਏ ਨੇ ਉਹ ਵੀ ਲੱਗੇ ਹੋਏ ਨੇ ਜੀ ਇਹਨਾਂ ਨੂੰ ਸਾਰਾ ਪਤਾ ਪਤਾ ਸਭ ਆ ਇਹਨਾਂ ਨੂੰ ਕਿੰਨਕ ਸਮਾਨ ਜਿਹੜਾ ਹਲੇ ਕਿਸਾਨਾਂ ਦਾ ਪੈਂਡਿੰਗ ਪਿਆ ਜਿਹੜਾ ਤੁਸੀਂ ਕੋਈ ਅੰਦਾਜ਼ਾ ਲਗਾਇਆ ਕੋਈ ਏਸੀ ਕਿੰਨੇ ਨੇ ਕਿੰਨੀਆਂ ਟਰਾਲੀਆਂ ਵਾਲੇ ਨਹੀਂ ਬਰਾਮਦ ਹੋਈਆਂ ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ ਇਹ ਪੌਣੇ 4 ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ ਕੱਲੇ ਸੰਭੂ ਬਾਰਡਰ ਤੋਂ ਇਹ ਥੋੜਾ ਸਮਾਨ ਨਹੀਂ ਬਹੁਤ ਵੱਡਾ ਸਮਾਨ ਆ ਕਿਉਂਕਿ ਪਿਛਲੇ ਸਮੇਂ ਦੇ ਅਸੀਂ ਕਹਿੰਦੇ ਰਹਾਂ ਕਿ ਬਦਲਾਓ ਜਿਵੇਂ ਇੱਕ ਭਖਾਰੀ ਨੂੰ ਬਹੁਤ ਮੱਖੀਆਂ ਜਿੰਬੜੀਆਂ ਸੀ ਉਹ ਇੱਕ ਆ ਭਲੇ ਮਾਨਸਪੁਰਸ ਨੇ ਡਾਤੀਆਂ ਉਹ ਭਖਾਰੀ ਨੇ ਗਾਲਾਂ ਕੱਢੀਆਂ ਉਹਨੂੰ ਕਹਿੰਦਾ ਭਰਾਵਾ ਤੈਨੇ ਮੱਖੀਆਂ ਕਿਉਂ ਡਾਈਆਂ ਉਹ ਕਹਿੰਦਾ ਯਾਰ ਤੂੰ ਗਾਲਾਂ ਕਿਉਂ ਕੱਢਦਾ ਕਹਿੰਦਾ ਜਿਹੜੀਆਂ ਹੋਰ ਬੈਠਣਗੀਆਂ ਮੇਰੇ ਤੇ ਉਹ ਜ਼ਿਆਦਾ ਭੁੱਖੀਆਂ ਹੋਣਗੀਆਂ ਉਸ ਗੱਲ ਹੋ ਗਈ ਸਾਡੇ ਨਾਲ ਜਿਹੜੀਆਂ ਪਹਿਲਾਂ ਤੀਆਂ ਰੱਜੀਆਂ ਹੋਈਆਂ ਸੀ ਉਹ ਵੱਡੇ ਹੋਰ ਤਰ੍ਹਾਂ ਦੇ ਕੰਮ ਕਰਦੇ ਤੇ ਇਹਨਾਂ ਨੇ ਤਾਂ ਭਰਾਵਾ ਸਾਡੇ ਸਿਲੰਡਰਾਂ ਚਾਹ ਪੱਤੀ ਚੀਨੀ ਸਾਡੇ ਕਸਿਹਰੇ ਤੱਕ ਸਾਡੇ ਕੱਪੜੇ ਤੱਕ ਲੈ ਗਏ ਚੱਕ ਕੇ ਨਹੀਂ ਤੁਹਾਡੇ ਕਹਾਵਤ ਸੁਣਾਉਣ ਦਾ ਮਤਲਬ ਵੀ ਆ ਪਹਿਲੀਆਂ ਪਾਰਟੀਆਂ ਵਾਲੇ ਵੱਡੇ ਠੱਗ ਦੇ ਛੋਟੇ ਨੇ ਵੱਡੇ ਆ ਛੋਟਿਆਂ ਦੀ ਗੱਲ ਨਹੀਂ ਠੱਗ ਤਾਂ ਇਹ ਫਰਕ ਆ ਵੀ ਪਹਿਲਾਂ ਵਾਲੀਆਂ ਮੱਖੀਆਂ ਦਾ ਜਿਹੜੀਆਂ ਰੱਜੀਆਂ ਹੋਈਆਂ ਸੀ ਪਰ ਇਹ ਤਾਂ ਹੁਣ ਸਾਡਾ ਖੂਨ ਚੂਸ ਰਹੀ ਨੇ ਸਾਡੇ ਆਮ ਲੋਕਾਂ ਦਾ ਸਾਡੇ ਘਰਾਂ ਵਿੱਚ ਆਓ ਸਾਡੇ ਬਾਰਡਰ ਤੋਂ ਇਹ ਚੋਰੀ ਕਰਕੇ ਲੈ ਗਏ ਸਾਡਾ ਕਹਿਣ ਦਾ ਮਤਲਬ ਕਹਾਵਤ ਸੁਣਾਉਣ ਦਾ ਇਹ ਆ ਭਰਾਵਾ ਕੀ ਇਹ ਚੋਰ ਨੇ ਵੱਡੇ ਇਹ ਮਸਲਾ ਜਿਹੜਾ ਹੈਗਾ ਤੁਹਾਡੀ ਕੋਠੀ ਦੇ ਬਾਹਰ ਧਰਨ ਲੱਗਿਆ ਕਿਸਾਨ ਕਹਿੰਦੇ ਵੀ ਅੰਦਰ ਸਮਾਨ ਆ ਚੋਰੀ ਦਾ ਸਮਾਨ ਕਹਿ ਰਹੇ ਨੇ ਉਹ ਵੀ ਸਾਡਾ ਕਿਸਾਨਾਂ ਦਾ ਚੋਰੀ ਦਾ ਸਮਾਨ ਆ ਜਿਹੜਾ ਨੱਬਾ ਨਗਰ ਕੌਂਸਲ ਦੇ ਟਰਾਰਦ ਸਾਧਕ ਅਫਸਰ ਕੁਰਚਨ ਸਿੰਘ ਦੀ ਕੋਠੀ 'ਚ ਪਿਆ ਨਹੀਂ ਜੀ ਜਿਹੜਾ ਕੁਝ ਨਹੀਂ ਹੈਗਾ ਬਾਕੀ ਜੋ ਇਹਨਾਂ ਨੇ ਧਰਨ ਲਾਇਆ ਕੋਈ ਗੱਲ ਨਹੀਂ ਜੀ ਦੇਖਦੇ ਆ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹ ਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾਕੇ ਦੇਖਾਂਗੇ ਜੋ ਹੋਊਗਾ ਜੀ ਅਸੀਂ ਕੋਰਪੋਰੇਟ ਕਰਨ ਨੂੰ ਤਿਆਰ ਹੈ ਨਾ ਕਿਹਾ ਕੇ ਵੀ ਇਸ ਧਰਤੀ ਤੇ ਪਾਵੇ ਐਜੂਕੇਸ਼ਨ ਕਹਿ ਰਹੇ ਨੇ ਜੀ ਇਹ ਅੱਛਾ ਜੀ ਤੁਹਾਡੇ ਮਤਲਬ ਕੀ ਹੋ ਸਕਦਾ ਜਿਹੜਾ ਪੱਟਕੇ ਵਿੱਚੋਂ ਨਿਕਲਿਆ ਹੋਵੇ ਨਹੀਂ ਮੇਰੇ ਮਤਲਬ ਕੁਝ ਵੀ ਨਹੀਂ ਹੈਗਾ ਜੀ ਉੱਥੇ ਅੱਛਾ ਜਿੰਮੇਵਾਰ ਵਿਅਕਤੀ ਉਹ ਦੋ ਪਹਿਲਾਂ ਕਾਰਡ ਹੋ ਚੁੱਕੇ ਨੇ ਨਗਰ ਕੌਂਸਲ ਨਾਲ ਦੋਨੋਂ ਸਬੰਧਤ ਨੇ ਖਾਲੀਆਂ ਵੀ ਕਹਿੰਦੇ ਪਹਿਲਾਂ ਉਰੇ ਖੜੀਆਂ ਰਹੀਆਂ ਨੇ ਬਹੁਤ ਦੇਰ ਫਿਰ ਸੋਹੇ ਵੀ ਨਗਰ ਕੌਂਸਲ ਦੇ ਸੀ ਤੇ ਹੁਣ ਤੀਜਾ ਛੋਟੀ ਕੋਠੀ ਪੱਟਣ ਨੂੰ ਖੜਦੇ ਨੇ ਕੋਈ ਗੱਲ ਨਹੀਂ ਜੀ ਅਸੀਂ ਕੋਆਪਰੇਟ ਕਰਾਂਗੇ ਜੇ ਕੁਝ ਹੈਗਾ ਤਾਂ ਕੋਈ ਇਸ ਦੀ ਗੱਲ ਨਹੀਂ ਕੋਠੀ ਤੁਹਾਡੀ ਵਰਤੋਂ ਚ ਹੈਗੀ ਸੀ ਤੁਸੀਂ ਇੱਥੇ ਰਹਿੰਦੇ ਸੀ ਨਹੀਂ ਮੈਂ ਨਹੀਂ ਕਦੇ ਰਿਹਾ ਜੀ ਮੇਰੇ ਅੱਛਾ ਕਦੇ ਵੀ ਨਹੀਂ ਰਿਹਾ ਜੀ ਮੇਰਾ ਨੇੜੇ ਹੀ ਪਿੰਡ ਹੈ 8 ਕਿਲੋਮੀਟਰ ਦੂਰ ਮੈਂ ਆਪਣੇ ਪਿੰਡ ਜਾਂਦਾ ਜੀ ਢਿੱਲੀ ਤੁਸੀਂ ਫਿਰ ਕਦੀ ਕੋਠੀ ਚੈੱਕ ਨਹੀਂ ਕਰਿਆ ਨਹੀਂ ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਆ ਸੀ ਤੁਹਾਡੀ ਘਰ ਆ ਜੀ ਨਹੀਂ ਜੀ ਸਾਡੇ ਉੱਥੇ ਮਸਿੰਦਰੀ ਖੜਦੀ ਸੀਗੀ ਠੀਕ ਸਾ ਜੀ ਨੇ ਕੀ ਕੰਪਲੀਟ ਕੀਤੀ ਹੈ ਤੋ ਮੈਂ ਕੋਈ ਚੱਲ ਰਹੀ ਹੈ ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਅੱਛਾ ਕੀ ਮੈਮ ਕੀ ਜਿਹਾ ਪੂਰਾ ਡਿਟੇਲ ਚ ਦੱਸੋ ਉਹ ਤਰ੍ਹਾਂ ਜੋ ਠੀਕ ਇਨਵੈਸਟੀਗੇਸ਼ਨ ਦੀਆਂ ਹੋਉਂਦੀਆਂ ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਸੋ ਇਨਵੈਸਟੀਗੇਸ਼ਨ ਦੇ ਸਬੰਧ ਚ ਆਏ ਕਿਸਾਨ ਹੀ ਕਹਿੰਦੇ ਨੇ ਵੀ ਇੱਥੇ ਜਿਹੜਾ ਇਹ ਸਮਾਨ ਇੱਥੇ ਦੱਸਿਆ ਨਹੀਂ ਨਹੀਂ